ਨਵੇਂ ਬਲੌਗ ਦੀ ਨਵੀਂ ਸ਼ੁਰੂਆਤ, ਇੱਕ ਆਪਣੇ ਦੱਸ ਰਿਹਾ ਨਵੇਂ ਦਿਨ ਦੀ ਨਵੇਂ ਬਲੌਗ ਦੀ ਨਵੀਂ ਸ਼ੁਰੂਆਤ। ਅੱਜ ਹੈਗੀ ਤਰੀਕ 9/11/2022 ਜੀ। 9/11/2022 ਮੈਂ ਉੱਠ ਖੜ੍ਹਾ ਸੀ ਸਵੇਰੇ ਤੇ ਦੁਕਾਨ ਖੋਲ੍ਹੀ ਸੀ, ਸਫਾਈ ਕਰੀ ਤੇ 9:25, 9:15 ਵਜੇ ਮੈਂ ਘਰ ਆ ਗਿਆ। ਘਰ ਆ ਕੇ ਰੋਟੀ ਖਾਧੀ ਜੀ ਤੇ ਠੀਕ ਹੈ ਜੀ। ਤੇ ਹੁਣ ਮੈਂ ਦੇਖੋ ਪਰਨਾ ਢਿੱਲਾ ਜੀ ਬੰਨ੍ਹਦਾ ਹੁੰਦਾ ਮੈਂ, ਕਿਉਂਕਿ ਮੈਂ ਕੱਸ ਕੇ ਪਰਨਾ ਸਿਰ ਦੁਖਣ ਲੱਗ ਜਾਂਦਾ। ਇਹ ਪੁਰਾਣੀਆਂ ਵੀਡੀਓ ਦੇਖਣ ਜਾ ਕੇ ਦੇਖ ਸਕਦੇ ਹੋ। ਤੇ ਹੁਣ ਮੈਂ ਜਾਊਂਗਾ ਬਾਜ਼ਾਰ, ਬਾਜ਼ਾਰ ਜਾ ਕੇ ਆਉਣਾ। ਮੈਨੂੰ ਐਂ ਸੀ ਕਿ ਮੈਂ ਬਾਜ਼ਾਰ ਨਾ ਜਾਵਾਂ, ਪਰ ਮੈਨੂੰ ਬਾਜ਼ਾਰ ਜਾਣਾ ਸਰਦਾ ਨਹੀਂ ਹੈਗਾ ਬਾਜ਼ਾਰ ਜਾਏ ਬਿਨਾਂ, ਕਿਉਂਕਿ ਤੁਹਾਨੂੰ ਪਤਾ ਦੁਕਾਨਦਾਰੀ ਦਾ ਕੰਮ ਆ, ਬਾਜ਼ਾਰ ਜਾਣਾ ਪੈਣਾ। ਬਾਜ਼ਾਰ ਜਾਊਂਗਾ, ਬਾਜ਼ਾਰ ਜਾ ਕੇ ਆ ਕੇ ਉਦੋਂ ਬਾਅਦ ਤੁਹਾਨੂੰ ਮਿਲੂੰਗਾ। ਜੋ ਕੈ ਵਜੇ ਮੁੜ ਕੇ ਆਉਣਾ ਵੀ ਤੁਹਾਨੂੰ ਦੱਸੂੰਗਾ, ਕੈ ਵਜੇ ਜਾਣਾ ਤੁਹਾਨੂੰ ਹੁਣ ਮੁੜ ਕੇ ਆਉਣਾ ਵੀ ਦੱਸੂੰਗਾ। ਹੁਣ ਮੈਂ ਜਾਂਦਾ, ਜਾ ਕੇ ਮੁੜ ਕੇ ਆ ਕੇ ਉਦੋਂ ਬਾਅਦ 'ਚ ਤੁਹਾਨੂੰ ਦੱਸੂੰਗਾ। ਤੁਸੀਂ ਵਿੱਚ ਬਣੇ ਰਹੋ। ਜੇ ਪੁਰਾਣੀ ਵੀਡੀਓ ਦੇਖਣ ਜਾ ਕੇ ਦੇਖ ਸਕਦੇ ਹੋ, ਕਮਿਊਨਿਟੀ ਪੋਸਟ ਤੇ ਪੋਸਟ ਪਾਇਆ ਹੋਇਆ, ਜਾ ਕੇ ਤੁਸੀਂ ਕਰ ਸਕਦੇ ਹੋ। ਠੀਕ ਆ ਜੀ, ਜਾ ਕੇ ਵਿਜ਼ਿਟ ਕਰ ਸਕਦੇ ਹੋ। ਕਮਿਊਨਿਟੀ ਪੋਸਟ ਦੇ ਵਿੱਚ ਜੇ ਦੁਸਹਿਰੇ ਵਾਲੀ ਵੀਡੀਓ ਪਾਈ ਹੋਈ ਹੈ, ਜਾਂ 8, 7, 8 ਦਿਨ ਹੋ ਗਏ ਨੇ, 2-3 ਦਿਨ ਰਹਿ ਗਏ ਨੇ, ਆਪਾਂ ਨਵੀਂ ਵੀਡੀਓ ਪਾਵਾਂਗੇ। ਕਿਹੜੀ ਪਾਵਾਂਗੇ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਉਹੀ ਵੀਡੀਓ ਮੈਂ ਪਾਊਂਗਾ ਜਿਹੜੀ ਘੱਟ ਦੇਖੀ ਹੋਈ ਹੈ ਤੁਸੀਂ ਵੀਡੀਓ, ਉਹ ਪਾ ਸਕਦਾ ਮੈਂ, ਕੋਈ ਵੀਡੀਓ ਪਾ ਸਕਦਾ। ਸੰਡੇ ਤੱਕ ਮੈਂ ਵੀਡੀਓ ਅਪਲੋਡ ਕਰ ਦੂੰਗਾ, ਜਾਣੀ ਕਿ ਪਾ ਦੂੰਗਾ। ਇਹ ਅੱਜ ਹੈਗੀ ਹੈ ਬੁੱਧਵਾਰ ਦਾ ਦਿਨ, ਠੀਕ ਹੈ ਜੀ। ਤੇ ਚਲੋ ਮਿਲਦਾ ਤੁਹਾਨੂੰ ਬਾਅਦ 'ਚ, ਤੁਸੀਂ ਵੀਡੀਓ 'ਚ ਬਣੇ ਰਹਿਣਾ, ਸਕਿਪ ਨਾ ਕਰੋ, ਮਿਲਦਾ। 9:50 ਹੋ ਗਏ ਨੇ, ਕਾਫੀ ਦਾ 9:50 ਹੋ ਗਏ ਨਾ। ਠੀਕ ਆ, ਮੈਂ ਬਾਜ਼ਾਰੋਂ ਆ ਕੇ ਸਮਾਨ ਲਿਆਇਆ ਤੇ ਥੋੜ੍ਹਾ ਕੰਮ ਸੀ ਉਹ ਜਾਇਆ ਤੇ 10 ਮਿੰਟਾਂ ਜਾਣੀ ਕਿ 30 ਤੇ ਗਿਆ ਸੀ, 20 ਮਿੰਟਾਂ ਦੇ ਵਿੱਚ ਮੁੜਿਆ ਆਇਆ। ਠੀਕ ਹੈ, ਥੋੜ੍ਹਾ ਫਟਕ ਲੱਗੇ ਸੀ ਤੇ ਕੋਈ ਅਪਡੇਟ ਤੁਹਾਨੂੰ ਦੱਸੂਗਾ, ਤੁਸੀਂ ਵੀਡੀਓ 'ਚ ਬਣੇ ਰਹੋ। ਪਰਨਾ ਮੈਂ ਢਿੱਲਾ ਹੀ ਬੰਨ੍ਹਦਾ ਹੁੰਦਾ ਕਿਉਂਕਿ ਮੈਨੂੰ ਠੰਡ ਸਿਰ ਦੁਖਣ ਲੱਗ ਜਾਂਦਾ। ਕੱਲ੍ਹ ਨੂੰ ਥੋੜ੍ਹਾ ਟਾਈਟ ਬੰਨ੍ਹਣ ਦੀ ਕੋਸ਼ਿਸ਼ ਕਰਾਂਗੇ। ਚਲੋ ਮਿਲਦਾ ਤੁਹਾਨੂੰ ਬਾਅਦ 'ਚ, ਤੁਸੀਂ ਵੀਡੀਓ 'ਚ ਬਣੇ ਰਹੋ, ਸਕਿਪ ਨਾ ਕਰਿਓ। ਵੀਡੀਓ ਵਧੀਆ ਲੱਗ ਰਹੀ ਲਾਈਕ ਕਰ ਲਓ। ਮਿਲਦਾ ਬਾਅਦ 'ਚ। ਉਹ ਦੁਕਾਨ ਤੇ ਬਹਿ ਗਿਆ ਸੀ ਤੇ ਮੈਂ ਸਮਾਨ ਲਗਾਇਆ ਜਿਹੜਾ ਮੈਂ ਲਿਆਂਦਾ ਸੀ। ਤੇ ਹੁਣ ਵੱਜ ਗਏ 1, 1:20 ਹੋ ਗਏ ਨੇ। ਠੀਕ ਹੈ ਜੀ, ਕਾਫੀ ਦਾ 1:20 ਹੋ ਗਏ ਨੇ। ਤਾਂ ਮੈਂ ਸਟੂਡੀਓ 'ਚ ਮੇਨ ਚੈਨਲ ਵੀਡੀਓ ਬਣਾਉਣ ਵਾਸਤੇ ਮੈਂ ਤੇ ਐਡਿਟ ਤੇ ਅਪਲੋਡ ਕਰੂੰਗਾ ਤੇ ਤੁਹਾਨੂੰ ਬਾਅਦ ਵਿੱਚ ਮਿਲੂੰਗਾ। ਤੁਸੀਂ ਵੀਡੀਓ 'ਚ ਬਣੇ ਰਹੋ, ਸਕਿਪ ਨਾ ਕਰਿਓ। ਅਪਲੋਡ ਹੁੰਦੀ ਵੀਡੀਓ ਉਹ ਵੀ ਤੁਹਾਨੂੰ ਦੱਸੂੰਗਾ। ਤੁਸੀਂ ਵੀਡੀਓ 'ਚ ਬਣੇ ਰਹੋ। ਵੀਡੀਓ ਵਧੀਆ ਲੱਗ ਰਿਹਾ ਲਾਈਕ ਕਰ ਲਓ ਤੇ ਅੱਜ ਸੂਰਜ ਦੇ ਦਰਸ਼ਨ ਕਰ ਲਓ। ਠੀਕ ਹੈ ਜੀ, ਚਲੋ ਮਿਲਦਾ ਤੁਹਾਨੂੰ ਬਾਅਦ 'ਚ, ਵੀਡੀਓ ਅਪਲੋਡ ਕਰਕੇ ਮਿਲਦਾ ਤੁਹਾਨੂੰ। ਤਾਂ ਮੈਂ ਮੇਨ ਚੈਨਲ ਬਣਾ ਚੁੱਕਿਆ ਸੀ, ਬਣਾ ਕੇ ਐਡਿਟ ਤੇ ਅਪਲੋਡ ਕਰੀ ਤੇ ਉਸ ਤੋਂ ਬਾਅਦ ਵਿੱਚ ਮੈਂ 2:30 ਵਜੇ ਰੋਟੀ ਖਾਧੀ ਦੁਪਹਿਰ ਦੀ। ਠੀਕ ਹੈ ਜੀ, ਸਾਰਾ ਦਿਨ ਵਧੀਆ ਰਿਹਾ, ਬਾਜ਼ਾਰ ਜਾਣ ਦਾ ਮੌਕਾ ਮਿਲਿਆ। ਤੇ ਇੱਕ ਤੁਹਾਨੂੰ ਦੱਸਣਾ ਕਿ ਮੈਂ ਜਲਦੀ ਇੱਕ ਹੋਰ ਬਿਜ਼ਨਸ ਸ਼ੁਰੂ ਕਰਨ ਲੱਗਿਆ। ਇਹੀ ਦੱਸਣਾ ਕਿ ਜਲਦੀ ਮੈਂ ਇੱਕ ਹੋਰ ਬਿਜ਼ਨਸ ਸ਼ੁਰੂ ਕਰ ਰਿਹਾ। ਜਿਹਨੇ ਵੀਡੀਓ ਵਧੀਆ ਲੱਗੇ ਲਾਈਕ ਕਰ ਲਓ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਲਓ ਤੇ ਨਾਲ ਨੋਟੀਫਿਕੇਸ਼ਨ ਬਟਨ ਪ੍ਰੈਸ ਕਰਕੇ ਆਲ ਦੇ ਬਟਨ ਕਰ ਲਓ ਮੇਰੀ ਵੀਡੀਓ ਸਾਰਿਆਂ ਪਹਿਲਾਂ ਦੇਖਣ ਲਈ। ਤੇ ਤੁਸੀਂ ਮੇਰੇ ਸੋਸ਼ਲ ਮੀਡੀਆ ਪਲੇਟਫਾਰਮ ਕਿਸੇ ਵੀ ਫੋਲੋ ਕਰਨਾ, ਸਾਰਾ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਤੇ ਤੁਸੀਂ ਮੇਰੀ ਟੈਕਨੀਕਲ ਵੀਡੀਓ ਦੇਖਣਾ ਚਾਹੁੰਦਾ ਹਿੰਦੀ ਦੇ ਵਿੱਚ, ਉਹਦਾ ਲਿੰਕ ਆਈ ਬਟਨ ਜਾ ਕੇ ਮਿਲ ਜਾਊਗਾ, ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ। ਤੇ ਨਾਲ ਨੋਟੀਫਿਕੇਸ਼ਨ ਬਟਨ ਪ੍ਰੈਸ ਕਰਕੇ ਆਲ ਦੇ ਬਟਨ ਦੱਬ ਲਓ। ਮੇਰੇ ਸਾਰਿਆਂ ਪਹਿਲਾਂ ਦੇਖਣ ਲਈ ਤੁਹਾਡੇ ਮਨ 'ਚ ਗੱਲ ਹੈ ਵੀਡੀਓ ਵਿੱਚ ਪੁੱਛ ਸਕਦੇ ਹੋ। ਤੇ ਮੇਰੇ ਸੋਸ਼ਲ ਮੀਡੀਆ ਪਲੇਟਫਾਰਮ ਸਾਰਿਆਂ ਪਹਿਲਾਂ ਦੇਖੋ ਕੋਸ਼ਿਸ਼ ਕਰਾਂਗਾ ਮੈਂ। ਤੇ ਜੇ ਤੁਸੀਂ ਕਿਤੇ ਵੀਡੀਓ ਦੇਖਣਾ ਪੋਲ ਤੇ ਮੈਂ ਪੋਲ ਪਾਇਆ ਹੋਇਆ ਹੈਗਾ, ਪੋਲ ਜਾ ਕੇ ਦੇਖ ਸਕਦੇ ਹੋ। ਮੇਰੀ ਦੁਸਹਿਰੇ ਵਾਲੀ ਵੀਡੀਓ ਦੇਖ ਜਾ ਕੇ ਦੇਖ ਸਕਦੇ ਹੋ, ਕਮਿਊਨਿਟੀ ਪੋਸਟ 'ਤੇ ਪਾਈ ਹੋਈ ਆ। ਮਿਲਦੇ ਹਾਂ ਹੋਰ ਵੀਡੀਓ 'ਚ ਹੋਰ ਟੌਪਿਕ ਦੇ ਨਾਲ। ਜੈ ਹਿੰਦ, ਜੈ।